ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ, ਗੁਣ ਗਾਵੈ ਹਰ ਪ੍ਰਭ ਕੇਰੇ RAM। ਤੇ ਸ਼ਰਵਣ ਭਲੇ ਸੋ ਵਨੀਕ ਹੈ ਮੇਰੀ ਜਿੰਦੜੀਏ, ਹਰ ਕੀਰਤਨ ਸੁਣੈ ਹਰ ਤੇਰੇ RAM। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਮੇਰਾ ਲਾਗੋ ਰਾਮ ਸਿਉ ਹੇਤ, ਸਤਿਗੁਰ ਮੇਰਾ ਸਦਾ ਸਹਾਈ। ਜਿਨ ਦੁਖ ਕਾ ਕਾਟਿਆ ਕੇਤ, ਮੇਰਾ ਲਾਗੋ ਰਾਮ ਸਿਉ ਹੇਤ। ਸਤਿਗੁਰ ਮੇਰਾ ਸਦਾ ਸਹਾਈ, ਜਿਨ ਦੁਖ ਕਾ ਕਾਟਿਆ ਕੇਤ। ਰਹਾਉ। ਹਾਥ ਦੇ ਰਾਖਿਓ ਆਪਣਾ, ਕਰ ਬਿਰਥਾ ਸਗਲ ਮਿਟਾਈ। ਨਿੰਦਕ ਕੇ ਮੁਖ ਕਾਲੇ ਕੀਨੇ, ਜਨ ਕਾ ਆਪ ਸਹਾਈ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲਈ ਕੰਠ ਲਾਈ। ਨਿਰਭਉ ਭਏ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਈ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲਈ ਕੰਠ ਲਾਈ। ਨਿਰਭਉ ਭਏ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 675 ਅੰਗ ਦੇ ਉੱਤੇ ਸੁਭਾਇਮਾਨ ਧਨਾਸਰੀ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਧਨਾਸਰੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ।
ਮੇਰਾ ਲਾਗੋ ਰਾਮ ਸਿਉ ਹੇਤ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਐ, ਹੇਤ ਦਾ ਭਾਵ ਹੁੰਦਾ ਪਿਆਰ, ਕਿ ਮੇਰਾ ਉਸ ਪਰਮਾਤਮਾ ਦੇ ਨਾਲ ਪਿਆਰ ਪੈ ਗਿਆ। ਜਦੋਂ ਪਰਮਾਤਮਾ ਦੇ ਨਾਲ ਪਿਆਰ ਪੈ ਜਾਂਦਾ ਨਾ, ਉਦੋਂ ਫਿਰ ਸਾਡੇ ਅੰਦਰ ਟਿਕਾਅ ਬਣ ਜਾਂਦਾ। ਜਦੋਂ ਅਸੀਂ ਸਿਮਰਨ ਕਰਨਾ, ਭਜਨ ਕਰਨਾ, ਬੰਦਗੀ ਕਰਨੀ ਹੈ, ਜਿੰਨਾ ਚਿਰ ਪਰਮਾਤਮਾ ਦੇ ਨਾਲ, ਉਸ ਬਾਣੀ ਦੇ ਨਾਲ ਪਿਆਰ ਨਹੀਂ ਪੈਂਦਾ, ਓਨਾ ਚਿਰ ਬੰਦਾ ਚੌਂਕੜਾ ਲਾ ਕੇ ਬੈਠ ਨਹੀਂ ਸਕਦਾ। ਜਿਸ ਦਿਨ ਪਰਮਾਤਮਾ ਪ੍ਰਤੀ ਪਿਆਰ ਹੋ ਗਿਆ, ਉਸ ਦਿਨ ਫਿਰ ਸਾਡਾ ਅੰਦਰ ਟਿਕ ਜਾਣਾ, ਨਹੀਂ ਤੇ ਅੰਦਰ ਭੱਜਿਆ ਫਿਰੀ ਜਾਣਾ। ਅੰਦਰ ਕਿਵੇਂ ਭੱਜਦਾ? ਗੁਰੂ ਸਾਹਿਬ ਕਹਿੰਦੇ ਐ, ਇਹ ਜਿਹੜਾ ਮਨ ਹੈ ਨਾ, ਕਹਿੰਦੇ ਇਹ ਤੇ ਇੱਲ ਵਰਗਾ ਹੈ। ਇੱਲ ਜਿਹੜੀ ਆ ਫਿਰਦੀ ਫਿਰਦੀ ਦਹਿ ਦਿਸਾ, ਜਲ ਪਰਬਤ ਬਨਰਾਈ, ਜਿੱਥੇ ਡਿੱਠਾ ਮਿਰਤਕ ਇੱਲ ਬੈਠੀ ਆਏ। ਕਹਿੰਦੇ ਇੱਲ ਕਦੇ ਇੱਕ ਥਾਂ ਤੇ ਨਹੀਂ ਟਿਕਦੀ, ਕਦੇ ਕਿਤੇ ਭੱਜੀ ਫਿਰਦੀ ਹੈ, ਕਦੇ ਕਿਤੇ ਭੱਜੀ ਫਿਰਦੀ ਹੈ। ਪਰ ਜੇ ਕਿਤੇ ਟਿਕਦੀ ਵੀ ਹੈ, ਕਹਿੰਦੇ ਉਹ ਮਰੇ ਹੋਏ ਪਸ਼ੂ ਦੇ ਕੋਲ। ਪਰ ਕਹਿੰਦੇ ਜਿਹੜਾ ਮਨ ਹੈ ਨਾ, ਕਹਿੰਦੇ ਇਹ ਵੀ ਇਸੇ ਤਰ੍ਹਾਂ ਭੱਜਿਆ ਫਿਰਦਾ, ਪਰ ਜੇ ਕਿਤੇ ਗੁਰੂ ਦੇ ਨਾਲ ਪਿਆਰ ਪੈ ਗਿਆ ਨਾ, ਕਹਿੰਦੇ ਜਿੱਦੇ ਗੁਰੂ ਦੇ ਨਾਲ ਪਿਆਰ ਪੈ ਗਿਆ, ਉਹਦੇ ਜਿਹੜਾ ਮਨ ਹੈ ਇਹ ਵੀ ਟਿਕ ਜਾਣਾ। ਮੇਰਾ ਲਾਗੋ ਰਾਮ ਸਿਉ ਹੇਤ। ਹੁਣ ਉਸ ਪਰਮਾਤਮਾ ਦੇ ਨਾਲ, ਉਸ ਰਾਮ ਦੇ ਨਾਲ, ਉਸ ਅੱਲਾ ਦੇ ਨਾਲ ਪਿਆਰ ਪੈ ਗਿਆ। ਕਹਿੰਦੇ ਸਤਿਗੁਰ ਮੇਰਾ ਸਦਾ ਸਹਾਈ, ਜਿਨ ਦੁੱਖ ਕਾ ਕਾਟਿਆ ਕੇਤ। ਕਹਿੰਦੇ ਜਦੋਂ ਮੇਰਾ ਸਤਿਗੁਰੂ ਜਿਹੜਾ ਸਹਾਈ ਦਾ ਭਾਵ ਹੁੰਦਾ ਮਦਦਗਾਰ, ਕਿ ਮੇਰਾ ਸਤਿਗੁਰੂ ਜਿਹੜਾ ਇਹ ਜਦੋਂ ਮੇਰਾ ਮਦਦਗਾਰ ਬਣ ਗਿਆ ਨਾ, ਫਿਰ ਜਿਨ ਦੁੱਖ ਕਾ ਕਾਟਿਆ ਕੇਤ, ਜਿਹੜੇ ਸਾਡੇ ਅੰਦਰ ਦੁੱਖ ਸੀ ਨਾ ਸਾਰਿਆਂ ਨੂੰ ਇਹ ਕੱਟਤਾ ਜਦੋਂ ਮਦਦਗਾਰ ਬਣ ਗਿਆ। ਹੁਣ ਜਦੋਂ ਕੋਈ ਸਾਡੇ ਨਾਲ ਕੋਈ ਵਧੀਕੀ ਕਰਦਾ ਨਾ, ਸਾਨੂੰ ਲੱਗਦਾ ਕਿ ਫਲਾਣਾ ਬੰਦਾ ਮੇਰਾ ਮਦਦਗਾਰ ਹੈ, ਉਹ ਮੇਰੀ ਸਹਾਇਤਾ ਕਰੂਗਾ। ਪਰ ਜਦੋਂ ਉਹ ਸਹਾਇਤਾ ਕਰ ਦਿੰਦਾ, ਉਦੋਂ ਫਿਰ ਜਿਹੜਾ ਸਾਡੇ ਨਾਲ ਵਧੀਕੀਆਂ ਕਰਨ ਵਾਲਾ ਹੁੰਦਾ ਉਹ ਭੱਜ ਜਾਂਦਾ, ਕਿ ਉਹਨੂੰ ਪਤਾ ਲੱਗ ਜਾਂਦਾ ਕਿ ਇਹਨਾਂ ਦੇ ਨਾਲ ਹੁਣ ਤਕੜਾ ਬੰਦਾ ਖੜ ਗਿਆ। ਪਰ ਜਦੋਂ ਅਸੀਂ ਸਤਿਗੁਰੂ ਨੂੰ ਆਪਣਾ ਬਣਾ ਲਾਂਗੇ, ਸਤਿਗੁਰੂ ਤੋਂ ਵੱਡਾ ਕੋਈ ਨਹੀਂ ਹੈ ਇੱਥੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਾਬਤ ਗੁਰੂ ਸਾਹਿਬ ਦੇ ਬਚਨ ਆਉਂਦੇ ਆ ਕਿ ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਕਿ ਪਰਮਾਤਮਾ ਸਾਡੀ ਰਾਖੀ ਕਰਦਾ ਹੈ, ਸਾਰਿਆਂ ਤੋਂ ਵੱਡਾ ਸਤਿਗੁਰੂ ਹੈ। ਜਦੋਂ ਅਸੀਂ ਇਹਦੇ ਨਾਲ ਜੁੜਾਂਗੇ, ਫਿਰ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਨਹੀਂ ਰਹਿਣਾ।
ਉਹ ਦੁੱਖ ਜਿਹੜੇ ਆ ਉਹ ਭੱਜ ਜਾਣਗੇ ਸਾਡੀ ਜ਼ਿੰਦਗੀ ਦੇ ਵਿੱਚੋਂ। ਸਾਡੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਇਹ ਖੁਸ਼ੀਆਂ ਆ ਜਾਣਗੀਆਂ, ਖੇੜੇ ਆ ਜਾਣਗੇ। ਸਾਡਾ ਮਨ ਜਿਹੜਾ ਉਹ ਪ੍ਰਮਾਤਮਾ ਦੀ ਬੰਦਗੀ ਦੇ ਲਈ ਬਾਣੀ ਦੇ ਨਾਲ ਜੁੜਨ ਨੂੰ ਫਿਰ ਟਿਕ ਜਾਣਾ ਇੱਕ ਥਾਂ ਤੇ। ਸਤਿਗੁਰ ਮੇਰਾ ਸਦਾ ਸਹਾਈ, ਜਿਨ ਦੁੱਖ ਕਾ ਕਾਟਿਆ ਕੇਤ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਚੰਗੀ ਤਰ੍ਹਾਂ ਸ਼ਬਦ ਨੂੰ ਸਮਝਣਾ। ਹਾਥ ਦੇ ਰਾਖਿਓ ਆਪਣਾ, ਕਰ ਬਿਰਥਾ ਸਗਲ ਮਿਟਾਈ। ਜਦੋਂ ਪਰਮਾਤਮਾ ਨੇ ਸਾਡੇ ਤੇ ਹੱਥ ਰੱਖਤਾ ਨਾ ਸਿਰ ਤੇ, ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ। ਕਿ ਜਦੋਂ ਪਰਮਾਤਮਾ ਦਾ ਸਾਡੇ ਸਿਰ ਤੇ ਹੱਥ ਹੋਇਆ ਨਾ, ਹਾਥ ਦੇ ਰਾਖਿਓ ਆਪਣਾ, ਕਰ ਬਿਰਥਾ ਸਗਲ ਮਿਟਾਈ। ਜਿਹੜੀ ਸਾਡੇ ਅੰਦਰ ਹੋਰ ਆਸਾਂ ਲੱਗੀਆਂ ਹੋਈਆਂ ਸੀ ਨਾ, ਉਹ ਸਾਰੀਆਂ ਵਿਅਰਥ ਕਰਕੇ ਉਹ ਕੱਢਤੀਆਂ ਸਾਡੇ ਅੰਦਰੋਂ। ਜਿਹੜੀਆਂ ਵਿਅਰਥ ਆਸਾਂ ਅਸੀਂ ਲਾ ਰੱਖੀਆਂ ਸੀ ਨਾ, ਕਹਿੰਦੇ ਉਹ ਸਾਰੀਆਂ ਮਿਟਾਤੀਆਂ, ਕਿਉਂਕਿ ਅਸੀਂ ਆਸ ਇੱਕ ਤੇ ਲਾਉਣੀ ਹੈ। ਸਾਡੀ ਆਸ ਇੱਕ ਥਾਂ ਤੇ ਨਹੀਂ ਬਣੀ, ਕਦੇ ਆਸ ਉੱਥੇ ਬਣਾ ਲਈ, ਕਦੇ ਆਸ ਉੱਥੇ ਬਣਾ ਲਈ ਕਿ ਇੱਥੋਂ ਮੇਰੀ ਝੋਲੀ ਨਹੀਂ ਭਰੀ, ਹੁਣ ਉਸ ਥਾਂ ਤੇ ਚੱਲਦੇ ਆ, ਕੀ ਪਤਾ ਉੱਥੋਂ ਆਸਾਂ ਪੂਰੀਆਂ ਹੋ ਜਾਣ। ਪਰ ਗੁਰੂ ਸਾਹਿਬ ਕਹਿੰਦੇ ਆ, ਵਿਦਵਾਨ ਸੱਜਣ ਵੀ ਕਹਿੰਦੇ ਆ ਕਿ ਜਿਹਦੀ ਆਸ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਕੋਲੋਂ ਨਹੀਂ ਪੂਰੀ ਹੋਈ, ਉਹ ਸੰਸਾਰ ਦੇ ਕਿਸੇ ਕੋਨੇ ਤੇ ਭੱਜਿਆ ਫਿਰੇ, ਕਹਿੰਦੇ ਉਹਦੀ ਆਸ ਫਿਰ ਪੂਰੀ ਨਹੀਂ ਹੁੰਦੀ। ਕਿਉਂਕਿ ਸਤਿਗੁਰੂ ਜਿਹੜਾ ਨਾ, ਇਹ ਤੇ ਕਹਿੰਦੇ ਐਸਾ ਦਾਤਾ ਹੈ ਜਿਹੜਾ ਬੇਅੰਤ ਪਦਾਰਥਾਂ ਦਾ ਮਾਲਕ ਹੈ, ਜਿਹਦੇ ਕੋਲੋਂ ਕੋਈ ਚੀਜ਼ ਦੀ ਘਾਟ ਨਹੀਂ, ਜਿਹੜੀ ਚੀਜ਼ ਮਰਜ਼ੀ ਲੈ ਲਓ, ਬਸ ਸਾਨੂੰ ਮੰਗਣ ਦੀ ਜਾਚ ਹੋਵੇ। ਸਾਡੇ ਕੋਲੇ ਮੰਗਣ ਦਾ ਹੀ ਤਰੀਕਾ ਨਹੀਂ ਹੈ। ਇੱਕ ਬੀਬੀ, ਉਹਨੂੰ ਅੱਖਾਂ ਤੋਂ ਦਿਸਦਾ ਨਹੀਂ ਸੀ। ਉਹ ਕਹਿੰਦੇ ਜਦੋਂ ਭਗਤੀ ਕਰਨ ਲੱਗੀ ਨਾ, ਮੇਰਾ ਲਾਗੋ ਰਾਮ ਸਿਓ ਹੇਤ, ਜਦੋਂ ਉਹਦਾ ਪਿਆਰ ਪੈ ਗਿਆ ਪ੍ਰਮਾਤਮਾ ਦੇ ਨਾਲ, ਸਮਝਾਉਣ ਵਾਸਤੇ ਵਿਦਵਾਨਾਂ ਨੇ ਦੱਸਿਆ ਕਿ ਉਹਨੂੰ ਅੱਖਾਂ ਤੋਂ ਦਿਸਦਾ ਨਹੀਂ ਸੀ, ਤੇ ਇੱਕ ਦਿਨ ਪਰਮਾਤਮਾ ਪ੍ਰਗਟ ਹੋ ਗਿਆ, ਕਿਉਂਕਿ ਅੱਖਾਂ ਤੋਂ ਦਿਸਦਾ ਨਹੀਂ ਸੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ ਨਹੀਂ ਸੀ ਅੰਦਰ, ਤੇ ਪਰਮਾਤਮਾ ਦੇ ਨਾਲ ਪਿਆਰ ਪੈ ਗਿਆ। ਤੇ ਪਰਮਾਤਮਾ ਇੱਕ ਦਿਨ ਸਾਹਮਣੇ ਖੜ ਗਿਆ, ਕੇ ਆਖਿਆ, ਧੀਏ ਤੇਰੀ ਸੇਵਾ ਪ੍ਰਵਾਨ ਹੈ, ਹੁਣ ਮੰਗ ਕੀ ਮੰਗਣਾ? ਤੇ ਮੰਗ ਇੱਕੋ ਮਿਲੋਗੇ, ਦੂਜੀ ਮੰਗ ਨਹੀਂ ਮਿਲੋਗੇ, ਇੱਕੋ ਪੂਰੀ ਕਰਾਂਗੇ। ਉਹਨੇ ਆਖਿਆ ਜੀ ਜੇ ਇੱਕ ਮੰਗ ਪੂਰੀ ਕਰੋਗੇ ਤਾਂ ਫਿਰ ਮੈਨੂੰ ਥੋੜਾ ਜਿਹਾ ਸੋਚਣ ਦਾ ਟਾਈਮ ਦੇ ਦਿਓ। ਉਹਨਾਂ ਨੇ ਆਖਿਆ ਠੀਕ ਹੈ, ਸੋਚਣ ਦਾ ਤੈਨੂੰ ਟਾਈਮ ਦਿੰਦੇ ਆ। ਇੱਕ ਦਿਨ ਦਿੱਤਾ, ਦੋ ਦਿਨ ਦਿੱਤੇ। ਉਹਨੇ ਆਖਿਆ ਜੀ ਠੀਕ ਹੈ, ਮੈਂ ਹੁਣ ਮੰਗ ਮੰਗ ਲਈ ਹੈ, ਇੱਕੋ ਮੰਗਾਂਗੀ ਕਿ ਪ੍ਰਮਾਤਮਾ ਫੇਰ ਸਾਹਮਣੇ ਆ ਕੇ ਖੜ ਗਿਆ। ਆਖਿਆ ਮੰਗ। ਪਹਿਲਾਂ ਉਹਦੇ ਮਨ ਵਿੱਚ ਆਇਆ ਕਿ ਪੈਸੇ ਮੰਗ ਲੈਣੀ ਆ, ਘਰ ਗਰੀਬ ਹੈ। ਫਿਰ ਉਹਨੇ ਸੋਚਿਆ ਪੈਸਿਆਂ ਦਾ ਕੀ ਕਰਾਂਗੇ, ਅੱਖਾਂ ਤੋਂ ਤੇ ਦਿਸਦਾ ਨਹੀਂ। ਫਿਰ ਉਹਨੇ ਕਿਹਾ ਚੰਗਾ ਜਿਹਾ ਘਰ, ਜ਼ਮੀਨ ਜਾਇਦਾਦ ਮੰਗ ਲੈਣੀ ਆ। ਉਹ ਸੋਚਦੀ ਹੈ ਕਿ ਅੱਖਾਂ ਤੋਂ ਤੇ ਦਿਸਦਾ ਹੀ ਨਹੀਂ। ਫਿਰ ਉਹਨੇ ਸੋਚਿਆ ਅੱਖਾਂ ਹੀ ਮੰਗ ਲੈਣੀ ਆ ਪਰਮਾਤਮਾ ਤੋਂ। ਉਹਨੇ ਫਿਰ ਸੋਚਿਆ ਕਿ ਅੱਖਾਂ ਤੇ ਮੰਗ ਲੈਨੇ ਆ ਤੇ ਘਰ ਹੈ ਨਹੀਂ, ਪੈਸਾ ਹੈ ਨਹੀਂ, ਅੱਖਾਂ ਦਾ ਵੀ ਕੀ ਕਰਨਾ, ਇਹਦੇ ਨਾਲ ਤੇ ਇਸੇ ਤਰ੍ਹਾਂ ਹੀ ਠੀਕ ਹੈ। ਫਿਰ ਉਹਨੇ ਸੋਚ ਸੋਚ ਕੇ ਆਖਿਆ ਕਿ ਜੇ ਇੱਕੋ ਚੀਜ਼ ਦੇਣੀ ਹੈ ਸੱਚੇ ਪਾਤਸ਼ਾਹ, ਉਹ ਚੀਜ਼ ਮੈਂ ਮੰਗਣ ਲੱਗੀ ਆ ਕਿ ਮੈਨੂੰ ਸੋਨੇ ਦੀ ਮਧਾਣੀ ਦੇ ਵਿੱਚ ਆਪਣੀ ਨੂੰਹ ਨੂੰ ਦੁੱਧ ਰਿੜਕਦੀ ਨੂੰ ਵੇਖਾਂ। ਸੋਨੇ ਦੀ ਮਧਾਣੀ ਵਿੱਚ ਆਪਣੀ ਨੂੰਹ ਨੂੰ ਮੈਂ ਦੁੱਧ ਰਿੜਕਦੀ ਨੂੰ ਵੇਖਾਂ। ਹੁਣ ਸੋਨੇ ਦੀ ਮਧਾਣੀ ਤੇ ਤਾਂ ਹੋਊ ਜੇ ਪੈਸਾ ਹੋ, ਤੇ ਦੁੱਧ ਤਾਂ ਹੋਊ ਜੇ ਮੱਝਾਂ ਹੋਣਗੀਆਂ, ਦੇਖੂਗੀ ਤਾਂ ਜੇ ਅੱਖਾਂ ਹੋਣਗੀਆਂ, ਤੇ ਮਧਾਣੀ ਦੇ ਨਾਲ ਆਪਣੀ ਨੂੰਹ ਨੂੰ ਦੁੱਧ ਰਿੜਕਦੀ ਨੂੰ ਤਾਂ ਦੇਖੂ ਜੇ ਘਰ ਵਿੱਚ ਪਰਿਵਾਰ ਬੱਚੇ ਨੂੰਹਾਂ ਹੋਣਗੀਆਂ। ਭਾਵ ਕਿ ਇੱਕੋ ਸ਼ਬਦ ਦੇ ਵਿੱਚ, ਇੱਕੋ ਚੀਜ਼ ਦੇ ਵਿੱਚ ਸਾਰਾ ਕੁਝ ਮੰਗ ਲਿਆ। ਇਸੇ ਤਰ੍ਹਾਂ ਹੀ ਸਾਡੇ ਕੋਲ ਮੰਗਣ ਦੀ ਜਾਚ ਹੋਵੇ ਗੁਰੂ ਤੇ ਸਾਰਾ ਕੁਝ ਠਾਕੁਰ ਕਰ ਤਲ ਧਰਿਆ, ਕਿ ਜਿਹੜਾ ਪਰਮਾਤਮਾ ਉਹ ਤੇ ਹੱਥ ਦੀ ਤਲੀ ਤੇ ਸਾਰਾ ਕੁਝ ਰੱਖੀ ਫਿਰਦਾ ਹੈ ਕਿ ਤੁਸੀਂ ਮੇਰੇ ਬਣੋ ਤੇ ਸਹੀ, ਜਿੱਦੇ ਤੁਸੀਂ ਮੇਰੇ ਬਣ ਗਏ ਤੇ ਮੈਂ ਤੁਹਾਡਾ ਬਣ ਜਾਣਾ, ਬਸ ਉਹਦੇ ਤੁਹਾਨੂੰ ਸਾਰਾ ਕੁਝ ਦੇ ਦੇਣਾ। ਹਾਥ ਦੇ ਰਾਖਿਓ ਆਪਣਾ, ਕਰ ਵਿਰਥਾ ਸਗਲ ਮਿਟਾਏ। ਜੇ ਪਰਮਾਤਮਾ ਦਾ ਸਿਰ ਤੇ ਹੱਥ ਹੋਵੇ ਨਾ, ਫਿਰ ਸਾਰਾ ਕੁਝ ਬਣ ਜਾਂਦਾ ਹੈ। ਪਰ ਜੇ ਅਸੀਂ ਪਰਮਾਤਮਾ ਦਾ ਹੱਥ ਆਪਣੇ ਸਿਰ ਤੇ ਧਰਾਇਆ ਹੀ ਨਹੀਂ ਤੇ ਨਿੰਦਿਆ ਚੁਗਲੀਆਂ ਤੇ ਰਹੇ, ਫਿਰ ਕਹਿੰਦੇ ਗੱਲ ਨਹੀਂ ਬਣਦੀ। ਇੱਥੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਨਿੰਦਕ ਕੇ ਮੁਖ ਕਾਲੇ ਕੀਨੇ, ਜਨ ਕਾ ਆਪ ਸਹਾਈ। ਜਿਹੜੇ ਲੋਕ ਨਿੰਦਿਆ ਕਰਦੇ ਨਾ ਕਿਸੇ ਦੀ, ਫਲਾਣੇ ਦੇ ਵੀ ਨਿੰਦਿਆ, ਫਲਾਣੇ ਦੇ ਨਿੰਦਿਆ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨਿੰਦਕ ਕੇ ਮੁਖ ਕਾਲੇ ਕੀਨੇ, ਕਹਿੰਦੇ ਨਿੰਦਿਆ ਕਰਨ ਵਾਲਿਆਂ ਦੇ ਮੂੰਹ ਕਾਲੇ ਕੀਤੇ ਜਾਣਗੇ। ਭਾਵ ਕਿ ਉਹ ਦੁਨੀਆ ਦੇ ਵਿੱਚ ਅੱਖਾਂ 'ਚ ਅੱਖਾਂ ਪਾ ਕੇ ਕਿਸੇ ਦੇ ਵੱਲ ਦੇਖ ਨਹੀਂ ਸਕਦੇ ਜਿਹੜੇ ਕਿਸੇ ਦੀ ਨਿੰਦਿਆ ਕਰਦੇ ਆ। ਨਿੰਦਿਆ ਕਰਨ ਵਾਲਿਆਂ ਦੇ ਮੂੰਹ ਕਾਲੇ ਹੁੰਦੇ ਆ। ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਵੀ ਕਿਹਾ ਕਿ ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿੰਨਾ ਨਿੰਦਕਾ ਨਰਕੇ ਘੋਰ ਪਵਨ। ਕਹਿੰਦੇ ਜਿਹੜੇ ਨਿੰਦਿਆ ਕਰਨ ਵਾਲੇ ਲੋਕ ਹੁੰਦੇ ਆ, ਉਹ ਨਰਕਾਂ ਦੇ ਵਿੱਚ ਡੇਗੇ ਜਾਂਦੇ ਆ। ਕਹਿੰਦੇ ਨਰਕੇ ਘੋਰ ਪਵਨ, ਘੋਰ ਕਿ ਜਿੱਥੇ ਨਾ ਕੁਝ ਦਿਸਦਾ ਹੈ, ਬਸ ਉਹ ਘੁੱਪ ਹਨੇਰੇ ਦੇ ਅੰਦਰ ਸਿੱਟ ਦੇਣਾ। ਜੇ ਸਾਨੂੰ ਵੀ ਕੋਈ ਕਮਰੇ ਦੇ ਅੰਦਰ ਬੰਦ ਕਰ ਦੇ, ਕਿੰਨਾ ਕੁ ਚਿਰ ਰਹਿ ਸਕਾਂਗੇ ਜਿੱਥੇ ਲਾਈਟ ਹੀ ਨਹੀਂ ਹੈ, ਔਖਾ ਹੋ ਜਾਣਾ। ਕਹਿੰਦੇ ਨਿੰਦਕ ਕੇ ਮੁਖ ਕਾਲੇ ਕੀਨੇ, ਜਨ ਕਾ ਆਪ ਸਹਾਈ। ਜਿਹੜੇ ਉਹਦੇ ਸੇਵਕ ਬਣ ਜਾਂਦੇ ਆ, ਜਿਹੜੇ ਉਹਦੇ ਦਾਸ ਬਣ ਜਾਂਦੇ ਆ, ਕਹਿੰਦੇ ਉਹਨਾਂ ਦਾ ਫਿਰ ਆਪ ਮਦਦਗਾਰ ਪ੍ਰਮਾਤਮਾ ਬਣਦਾ ਹੈ। ਨਿੰਦਿਆ ਕਰਨ ਵਾਲਿਆਂ ਦੇ ਮੂੰਹ ਕਾਲੇ, ਤੇ ਜਿਹੜੇ ਉਹਦੇ ਸੇਵਕ ਬਣ ਜਾਂਦੇ ਆ, ਉਹਨਾਂ ਦਾ ਆਪ ਮਦਦਗਾਰ ਹੁੰਦਾ ਹੈ ਪ੍ਰਮਾਤਮਾ। ਨਿੰਦਕ ਕੇ ਮੁਖ ਕਾਲੇ ਕੀਨੇ, ਜਨ ਕਾ ਆਪ ਸਹਾਈ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲਈਏ ਕੰਠ ਲਾਏ। ਜਿਹੜਾ ਸੱਚਾ ਸਾਹਿਬ ਹੈ ਨਾ, ਪਰਮਾਤਮਾ ਜਿਹੜਾ ਵਾਹਿਗੁਰੂ ਹੈ, ਜਿਹੜਾ ਅੱਲਾ ਹੈ, ਫਿਰ ਉਹ ਸੱਚਾ ਸਾਹਿਬ ਹੋਆ ਰਖਵਾਲਾ, ਉਹ ਸਾਡਾ ਰਾਖਾ ਬਣ ਜਾਣਾ। ਜਦੋਂ ਅਸੀਂ ਉਹਦੇ ਜਨ ਬਣ ਗਏ ਨਾ, ਜਦੋਂ ਅਸੀਂ ਸੇਵਕ ਬਣ ਗਏ, ਜਦੋਂ ਗੋਲੇ ਬਣ ਗਏ, ਗੋਲਾ ਮੁੱਲ ਖਰੀਦ ਕਾਰੇ ਜੋਬਣਾ। ਭਾਈ ਗੁਰਦਾਸ ਸਾਹਿਬ ਕਹਿੰਦੇ ਆ, ਗੋਲਾ ਮੁੱਲ ਖਰੀਦ ਕਾਰੇ ਜੋਬਣਾ। ਜਦੋਂ ਅਸੀਂ ਗੋਲੇ ਬਣ ਗਏ ਨਾ ਪਰਮਾਤਮਾ ਦੇ, ਦੁਨੀਆ ਦੇ ਗੋਲੇ ਨਹੀਂ ਬਣਨਾ, ਪਰਮਾਤਮਾ ਦੇ ਗੋਲੇ ਬਣਨਾ। ਦੁਨੀਆ ਦੇ ਸੇਵਕ ਨਹੀਂ ਬਣਨਾ, ਪਰਮਾਤਮਾ ਦਾ ਸੇਵਕ ਬਣਨਾ। ਦੁਨੀਆ ਦਾ ਸੇਵਕ ਕੌਣ ਬਣਦਾ? ਕੋਈ ਨਹੀਂ ਬਣਦਾ। ਜਿਹੜਾ ਵੀ ਕਿਸੇ ਦੇ ਕੰਮ ਕਰਦਾ, ਉਹ ਕਹਿੰਦਾ ਮੈਨੂੰ ਇੰਨੇ ਉਹਦੇ ਪੈਸੇ ਚਾਹੀਦੇ ਆ। ਸੇਵਕ ਥੋੜਾ। ਜਦੋਂ ਅਸੀਂ ਸੇਵਕ ਬਣਦੇ ਆ, ਗੁਰੂ ਘਰ ਚ ਆ ਕੇ ਬੰਦਾ ਸਾਰੇ ਦਿਨ ਇੱਥੇ ਆ ਕੇ ਸੇਵਾ ਕਰਦਾ ਰਹਿੰਦਾ ਹੈ। ਭਾਂਡਿਆਂ ਦੀ ਸੇਵਾ, ਝਾੜੂ ਦੀ ਸੇਵਾ, ਕਦੇ ਇੱਥੋਂ ਆ ਕੇ ਪੈਸੇ ਥੋੜਾ ਮੰਗੇ ਐ। ਇੱਥੋਂ ਆ ਕੇ ਅਸੀਂ ਮੰਗਦੇ ਹਾਂ, ਸੱਚੇ ਪਾਤਸ਼ਾਹ ਸਾਡੇ ਮਦਦਗਾਰ ਬਣ ਜਾਓ ਤੁਸੀਂ, ਬਸ ਸਾਡੇ ਨਾਲ ਜਦੋਂ ਅਸੀਂ ਤੁਰਦੇ ਹਾਂ ਨਾਲ ਨਾਲ ਤੁਸੀਂ ਤੁਰਿਓ, ਬਸ ਅਸੀਂ ਇਹੀ ਚੀਜ਼ ਮੰਗਦੇ ਹਾਂ। ਇੱਥੇ ਗੁਰੂ ਸਾਹਿਬ ਕਹਿੰਦੇ ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲਈਏ ਕੰਠ ਲਾਏ। ਕੰਠ ਕਹਿੰਦੇ ਗਲੇ ਨੂੰ, ਕਿ ਪ੍ਰਮਾਤਮਾ ਨੇ ਸਾਨੂੰ ਗਲੇ ਦੇ ਨਾਲ ਲਾ ਲਿਆ। ਜੇ ਅਸੀਂ ਪਰਮਾਤਮਾ ਦੇ ਨਾਲ ਨਾ ਜੁੜੇ, ਫਿਰ ਗੁਰੂ ਸਾਹਿਬ ਕਹਿੰਦੇ ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਕਹਿੰਦੇ ਫਿਰ ਜਮਾਂ ਦਾ ਠੇਂਗਾ ਜਿਹੜਾ ਡੰਡਾ, ਜਮਾਂ ਦੀ ਮਾਰ ਉਹ ਝੱਲਣੀ ਬਹੁਤ ਔਖੀ ਹੋ ਜਾਣੀ। ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਏਕ ਜੋ ਸਾਧੂ ਮੋਹਿ ਮਿਲਿਓ, ਤਿਨ ਲੀਆ ਅੰਚਲ ਲਾਏ। ਅੰਚਲ ਦਾ ਭਾਵ ਕਿ ਉਹਨੇ ਆਪਣੇ ਗੋਦ ਵਿੱਚ ਬਿਠਾ ਲਿਆ, ਸਾਨੂੰ ਆਪਣੇ ਨਾਲ ਲਾ ਲਿਆ। ਤੇ ਇੱਥੇ ਵੀ ਗੁਰੂ ਸਾਹਿਬ ਕਹਿੰਦੇ ਆ ਕਿ ਰਾਖ ਲਈਏ ਕੰਠ ਲਾਏ, ਕਿ ਜੇ ਗੁਰੂ ਸਾਡਾ ਰਖਵਾਲਾ ਹੋ ਗਿਆ, ਫਿਰ ਉਹਨੇ ਸਾਨੂੰ ਆਪਣੇ ਗਲੇ ਨਾਲ ਲਾ ਲੈਣਾ, ਕੰਠ ਦੇ ਨਾਲ ਲਾ ਲੈਣਾ।
ਨਿਰਭਉ ਭਏ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਏ। ਨਿਰਭਉ ਭਏ ਸਦਾ ਸੁਖ ਮਾਣੇ, ਫਿਰ ਉਸ ਪਰਮਾਤਮਾ ਦੇ ਨਾਲ ਜਿਹੜਾ ਨਾ ਕਿਸੇ ਤੋਂ ਡਰਦਾ ਨਾ ਕਿਸੇ ਨੂੰ ਡਰਾਉਂਦਾ, ਜਿਹੜਾ ਗੁਰਸਿੱਖ ਹੁੰਦਾ ਉਹ ਨਾ ਕਿਸੇ ਤੋਂ ਡਰਦਾ ਤੇ ਨਾ ਕਿਸੇ ਤੋਂ ਡਰਾਉਂਦਾ, ਇੱਕ ਤੋਂ ਡਰਦਾ, ਉਹ ਹੈ ਪਰਮਾਤਮਾ। ਨਿਰਭਉ ਭਏ ਸਦਾ ਸੁਖ ਮਾਣੇ, ਉਹਦੇ ਨਾਲ ਰਲ ਕੇ, ਪਰਮਾਤਮਾ ਦੇ ਨਾਲ ਰਲ ਕੇ ਫਿਰ ਸਦਾ ਹੀ ਸੁੱਖ ਮਾਣੀਦੇ ਆ ਜੀ। ਜੇ ਸਾਡੇ ਘਰ 'ਚ ਕੋਈ ਤਕਲੀਫ ਵੀ ਆ ਜੀ, ਉਹਨੂੰ ਵੀ ਬੰਦਾ ਕਹਿੰਦਾ ਕਿ ਸੁੱਖ ਹੀ ਆ ਗਿਆ ਬਸ, ਜਦੋਂ ਪਰਮਾਤਮਾ ਸਾਡਾ ਰਖਵਾਲਾ ਹੋ ਜਾਂਦਾ। ਜਿਹੜੇ ਛੋਟੇ ਛੋਟੇ ਦੁੱਖ ਸੁੱਖ ਆਉਂਦੇ ਆ ਨਾ, ਉਹਨਾਂ ਤੇ ਗੁਰੂ ਸਾਹਿਬ ਕਹਿੰਦੇ ਆ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਕਿ ਉਹ ਤੇ ਦੁੱਖ ਤੇ ਸੁੱਖ ਤੇ ਸਾਡੇ ਸਰੀਰ ਦੇ ਕੱਪੜਿਆਂ ਵਾਂਗ ਨੇ। ਕਦੇ ਬੰਦੇ ਨੇ ਕੱਪੜੇ ਕਿਸ ਤਰ੍ਹਾਂ ਦੇ ਪਾ ਲਏ, ਕਦੇ ਕਿਸ ਤਰ੍ਹਾਂ ਦੇ ਪਾ ਲਏ, ਇਸੇ ਤਰ੍ਹਾਂ ਹੀ ਕਦੇ ਕਦੇ ਦੁੱਖ ਆ ਗਿਆ, ਕਦੇ ਸੁੱਖ ਆ ਗਿਆ, ਤੇ ਸਰੀਰ ਦੇ ਨਾਲ ਚੱਲਦਾ ਹੀ ਰਹਿਣਾ। ਨਿਰਭਉ ਭਏ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਏ। ਕਿ ਉਸ ਪਰਮਾਤਮਾ ਦੇ ਨਾਲ ਜੁੜ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖਿਆ, ਨਾਨਕ ਹਰ ਗੁਣ ਗਾਏ, ਕਿ ਉਸ ਪਰਮਾਤਮਾ ਦੇ ਗੁਣ ਗਾਉਂਦੇ ਰਹੋ। ਗੁਣ ਗਾਉਂਦਿਆਂ ਗਾਉਂਦਿਆਂ ਹੋਣਾ ਕੀ ਹੈ ਜੀ? ਗੁਣ ਗਾਵਤ ਤੇਰੀ ਉਤਰਸ ਮੈਲ, ਜਿਹੜੀ ਸਾਡੇ ਅੰਦਰ ਮੈਲ ਭਰੀ ਪਈ ਹੈ ਨਾ ਨਿੰਦਕਾਂ ਵਾਲੀ, ਜਿਹੜੀ ਸਾਡੇ ਅੰਦਰ ਕਾਮ ਵਾਲੀ ਮੈਲ ਭਰੀ ਪਈ ਹੈ ਨਾ, ਕਹਿੰਦੇ ਗੁਰੂ ਸਾਹਿਬ ਕਹਿੰਦੇ ਆ ਉਹ ਸਾਰੇ ਗੁਣ ਗਾਵਤ ਤੇਰੀ ਉਤਰਸ ਮੈਲ, ਕਹਿੰਦੇ ਉਹ ਮੈਲ ਸਾਰੀ ਥੋੜੀ ਥੋੜੀ ਕਰਕੇ ਖਤਮ ਹੋ ਜਾਣੀ ਹੈ, ਉੱਤਰ ਜਾਣੀ ਹੈ। ਤੇ ਇੱਥੇ ਗੁਰੂ ਸਾਹਿਬ ਸਾਨੂੰ ਇਹੀ ਸਮਝਾਉਂਦੇ ਆ ਕਿ ਉਸ ਪਰਮਾਤਮਾ ਦੇ ਨਾਲ ਪਿਆਰ ਪਾ ਲਓ, ਜਦੋਂ ਉਹਦੇ ਨਾਲ ਪਿਆਰ ਪਾ ਲਓਗੇ ਉਹ ਸਾਡਾ ਸਹਾਈ ਹੋਣਾ, ਫਿਰ ਉਹਨੇ ਸਾਡੇ ਸਿਰ ਤੇ ਹੱਥ ਰੱਖ ਦੇਣਾ ਤੇ ਨਿੰਦਿਆ ਸਾਡੇ ਅੰਦਰੋਂ ਨਿਕਲ ਜਾਣੀ ਹੈ, ਫਿਰ ਉਹ ਸੱਚਾ ਸਾਹਿਬ ਸਾਡਾ ਰਖਵਾਲਾ ਹੋ ਜਾਣਾ। ਫਿਰ ਉਸ ਨਿਰਭਉ ਦੇ ਨਾਲ ਜੁੜ ਕੇ ਉਸ ਪ੍ਰਮਾਤਮਾ ਦੇ ਗੁਣ ਗਾਏ ਜਾਂਦੇ ਹਨ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲੀਏ ਕੰਠ ਲਾਏ, ਨਿਰਭਉ ਭਏ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।